ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਘੁੰਮਣ ਨੇ ਧਾਲੀਵਾਲ ਬੇਟ ਅਤੇ ਇਬਰਾਹਿਮਵਾਲ ਦੇ ਸਰਕਾਰੀ ਸਕੂਲਾਂ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕਰਨ ਦੀ ਮੁਹਿੰਮ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧਾਲੀਵਾਲ ਬੇਟ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਇਬਰਾਹਿਮਵਾਲ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦਾ ਉਦਘਾਟਨ ਹਰਸਿਮਰਨ ਸਿੰਘ ਘੁੰਮਣ, ਡਾਇਰੈਕਟਰ ਜਲ ਸਰੋਤ ਵਿਭਾਗ ਪੰਜਾਬ ਅਤੇ ਮੈਂਬਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਹਲਕਾ ਇੰਚਾਰਜ ਵੱਲੋਂ ਕੀਤਾ ਗਿਆ। ਧਾਲੀਵਾਲ ਬੇਟ ਸਕੂਲ ਵਿਖੇ ਨਵੀਂ ਚਾਰ ਦੀਵਾਰੀ ਕੀਤੀ ਗਈ ਹੈ, ਜਦਕਿ ਇਬਰਾਹਿਮਵਾਲ ਸਕੂਲ ਵਿਖੇ ਐਡੀਸ਼ਨਲ ਕਲਾਸਰੂਮ ਉਸਾਰੇ ਗਏ ਹਨ। ਇਸ ਮੌਕੇ ਘੁੰਮਣ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਦੇ ਨਾਲ-ਨਾਲ ਸਿੱਖਿਆ ਦੀ ਗੁਣਵੱਤਾ ਵਿੱਚ ਵੱਡਾ ਸੁਧਾਰ ਕਰਨ ਨਾਲ ਜਿੱਥੇ ਬੱਚਿਆਂ ਨੂੰ ਮਿਆਰੀ ਸਿੱਖਿਆ ਮੁਫਤ, ਬਿਲਕੁਲ ਮੁਫਤ ਮਿਲ ਰਹੀ ਹੈ, ਉੱਥੇ ਹੀ ਉਹ ਪ੍ਰਾਈਵੇਟ ਸਕੂਲਾਂ ਨੂੰ ਪਿੱਛੇ ਛੱਡ ਕੇ ਤਰੱਕੀ ਦੇ ਨਵੇਂ ਰਾਹ ਖੋਲ੍ਹ ਲਏ ਹਨ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮਨੁੱਖ ਦੀਆਂ ਮੁੱਢਲੀਆਂ ਲੋੜਾਂ ਸਿੱਖਿਆ ਅਤੇ ਸਿ- ਸਿਹਤ ਵੱਲ ਵਿਸ਼ੇਸ਼ ਤਵੱਜੋ ਦਿੱਤੀ ਗਈ ਹੈ, ਜਿਸ ਨਾਲ ਸਮਾਜ ਦੇ ਲੋੜਵੰਦ ਤਬਕੇ ਨੂੰ ਸਭ ਤੋਂ ਵੱਧ ਲਾਭ ਮਿਲਿਆ ਹੈ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਦੇ ਯਤਨਾਂ ਨਾਲ ਹੀ ਲਗਭਗ ਨੌਂ ਹਜ਼ਾਰ ਬੱਚੇ ਨਿੱਜੀ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਵਿੱਚ ਦਾਖਲ ਹੋਏ ਹਨ। ਇਸ ਮੌਕੇ ਸਟੇਜ ਤੋਂ ਬੋਲਦੇ ਹੋਏ ਸਟੇਜ ਸਕੱਤਰ ਵਿਪਨ ਕੁਮਾਰ ਟੀਚਰ ਵੱਲੋਂ ਸਿੱਖਿਆ ਵਿਭਾਗ ਵਿੱਚ ਮੌਜੂਦਾ ਸਰਕਾਰ ਦੌਰਾਨ ਹੋਏ ਕੰਮਾਂ ਬਾਰੇ ਚਾਨਣਾ ਪਾਇਆ ਗਿਆ ਅਤੇ ਪਿਛਲੇ ਸਮੇਂ ਦੌਰਾਨ ਵੱਖ-ਵੱਖ ਪ੍ਰੋਜੈਕਟਾਂ ਤਹਿਤ ਜੋ ਸਰਕਾਰ ਵੱਲੋਂ ਗ੍ਰਾਂਟਾਂ ਦਿੱਤੀਆਂ ਜਾਂਦੀਆਂ ਹਨ, ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ। ਅਖੀਰ 'ਚ ਸਕੂਲ ਸਟਾਫ ਅਤੇ ਪੰਚਾਇਤ ਇਬਰਾਹਿਮਵਾਲ ਦੁਆਰਾ ਐਡਵੋਕੇਟ ਹਲਕਾ ਇੰਚਾਰਜ ਹਰਸਿਮਰਨ ਘੁੰਮਣ ਨੂੰ ਸੁੰਦਰ ਦੁਸ਼ਾਲਾ ਭੇਟ ਕਰਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਆਖਿਆ ਕਿ
ਦੇਖੋ ਜੀ, ਅੱਜ ਅ, ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਸੱਤ ਅਪ੍ਰੈਲ ਜਦੋਂ ਅੱਜ ਦੀ ਤਰੀਕ ਤੋਂ ਲੈ ਕੇ ਇਕੱਤੀ ਮਈ ਤੱਕ ਆਪਾਂ ਜਿਹੜੇ ਇਨੌਗਰੇਸ਼ਨਸ ਕਰ ਰਹੇ ਹਾਂ ਸਕੂਲਾਂ ਦੇ ਵਿੱਚ ਇੱਕ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ। ਸਾਡੀ ਕੋਸ਼ਿਸ਼ ਆ ਕਿ ਜਿੱਦਾਂ ਮੈਂ ਉਦਾਹਰਣ ਇਸੇ ਪਿੰਡ ਦੀ ਦਵਾਂ, ਪਿੰਡ ਇਬਰਾਹਿਮਵਾਲ ਖੜੇ ਆ, ਇੱਥੇ ਕਾਫੀ ਆਫੀਸਰਸ ਨੇ ਜਿਹੜੇ ਰਿਟਾਇਰ ਹੋਏ ਕਾਫੀ ਅੱਛੇ ਰੈਂਕਸ ਤੋਂ, ਤੇ ਜੇ ਉਹਨਾਂ ਨੂੰ ਤੁਸੀਂ ਪਰਸਨਲੀ ਵੀ ਜਾ ਕੇ ਪੁੱਛੋਗੇ ਤਾਂ ਸਾਰੇ ਕਹਿਣਗੇ ਉਹ ਪ੍ਰੋਡਕਟ ਸਾਰੇ ਸਰਕਾਰੀ ਸਕੂਲ ਤੋਂ ਹੀ ਪੜ੍ਹੇ ਇੱਕ ਟਾਈਮ ਤੇ। ਪਰ ਇਹੋ ਜਿਹਾ ਕੀ ਹੋ ਗਿਆ ਕਿ ਉਸ ਟਾਈਮ ਤੋਂ ਲੈ ਕੇ ਸਾਡੇ ਤੱਕ ਆਉਂਦਿਆਂ ਆਉਂਦਿਆਂ ਸਰਕਾਰੀ ਸਕੂਲ ਹੀ ਖਤਮ ਕਰ ਦਿੱਤੇ, ਸਰਕਾਰਾਂ ਦਾ ਧਿਆਨ ਹੀ ਨਹੀਂ ਸੀ। ਦੂਸਰਾ, ਜਿਹੜਾ ਪ੍ਰਾਈਵੇਟ ਮਾਫੀਆ ਸੀਗਾ, ਜਿਹੜਾ ਉਹਨੇ ਕਮਰਸ਼ੀਅਲਾਈਜ਼ ਕਰ ਦਿੱਤਾ ਐਜੂਕੇਸ਼ਨ ਨੂੰ, ਵਿੱਦਿਆ ਨੂੰ ਜਿਹੜਾ ਆ ਪੈਸੇ ਦਾ ਇੱਕ ਅਦਾਰਾ ਬਣਾ ਦਿੱਤਾ। ਉਸ ਚੀਜ਼ ਨੂੰ ਖਤਮ ਕਰਦੇ ਹੋਏ ਆਪਾਂ ਜਿਹੜਾ ਇਹਨਾਂ ਦੀ ਲੋਸਟ ਗਲੋਰੀ ਹੈ ਜਿਹੜੇ ਗਵਰਨਮੈਂਟ ਸਕੂਲਾਂ ਦੀ, ਉਹਨੂੰ ਅਸੀਂ ਵਾਪਸ ਹਰਾ ਕਰ ਰਹੇ ਹਾਂ, ਇੱਕ ਚੀਜ਼। ਦੂਸਰਾ, ਮੈਂ ਅੱਗੇ ਵੀ ਇਹ ਬੇਨਤੀ ਕਰਦਾ, ਇੱਕ ਚੀਜ਼ ਨੂੰ ਬੜਾ ਸੋਚਿਓ, ਸਾਰਿਆਂ ਦੇ ਵਿਚਾਰਨ ਵਾਲੀ ਗੱਲ ਆ, ਇੱਥੇ ਵੀ ਮੈਂ ਕਹੀ ਸਾਰਿਆਂ ਨੂੰ, ਜਿਹੜੇ ਸਰਕਾਰੀ ਟੀਚਰ ਆ ਨਾ ਜੀ ਸਰਕਾਰੀ ਸਕੂਲ ਦੇ, ਉਹ ਇੱਕ ਪ੍ਰੋਸੈਸ ਰਾਹੀਂ ਜਿਹੜੇ ਆ ਟੀਚਰ ਬਣਦੇ, ਉਹਨਾਂ ਨੂੰ ਜੌਬ ਕੋਈ ਸੌਖੀ ਨਹੀਂ, ਸੂਈ ਦੇ ਨੱਕੇ ਚੋਂ ਨਿਕਲ ਕੇ ਬੜੇ ਟੈਸਟ ਦੇ ਕੇ, ਮੁਸ਼ਕਲ ਟੈਸਟ ਦੇ ਕੇ ਕਲੀਅਰ ਕਰਕੇ ਫਿਰ ਟੀਚਰ ਲੱਗਦੇ। ਤਾਂ ਉਹਨਾਂ ਦੀ ਜਿਹੜਾ ਲੈਵਲ ਆ ਉਹ ਉਦਾਂ ਹੀ ਜਿਹੜੇ ਪ੍ਰਾਈਵੇਟ ਸਕੂਲ ਦੇ ਟੀਚਰਸ ਆ ਉਹਨਾਂ ਨੂੰ ਉਦਾਂ ਹੀ ਬੈਟਰ ਹੈ, ਪਹਿਲੀ ਚੀਜ਼। ਦੂਸਰਾ, ਜਿਹੜੀ ਇਨਫਰਾਸਟ੍ਰਕਚਰ ਦੀ ਕਮੀ ਸੀ, ਜਿਹੜੀ ਕੋਈ ਥੋੜ ਸੀ, ਉਹ ਸਾਡੀ ਸਰਕਾਰ ਜਿਹੜੀ ਹੈ ਸਿੱਖਿਆ ਕ੍ਰਾਂਤੀ ਦੇ ਹੇਠ ਜਿਹੜੀ ਪੂਰੀ ਕਰ ਰਹੀ। ਅੱਜ ਇੱਥੇ ਵੀ ਇੱਕ ਜਿਹੜਾ ਸਮਾਰਟ ਕਲਾਸਰੂਮ ਦਾ ਉਦਘਾਟਨ ਕੀਤਾ ਗਿਆ, ਇੱਕ ਬਾਉਂਡਰੀ ਵਾਲ ਜਿਹੜੀ ਹੈ ਇੱਕ ਸੋਲਾਂ ਲੱਖ ਦੀ ਪਹਿਲਾਂ ਹੀ ਬਣਾ ਦਿੱਤੀ ਗਈ, ਲਗਭਗ ਚੌਵੀ ਲੱਖ ਦਾ ਕੰਮ ਹੁਣ ਹੋਇਆ।
ਤੇ ਇਹ ਤੋਂ ਪਹਿਲਾਂ ਸੋਲਾਂ ਲੱਖ ਦਾ ਇੱਕ ਕੰਮ ਪਹਿਲਾਂ ਜਿਹੜਾ ਆ ਦੂਸਰੇ ਦੇ ਬਿਲਕੁਲ ਨਾਲ ਲੱਗਦੇ ਸਕੂਲ ਦੇ ਵਿੱਚ ਉਹ ਵੀ ਕਰਵਾਇਆ ਗਿਆ। ਸੋ ਗਵਰਨਮੈਂਟ ਬੜੀ ਸੀਰੀਅਸ ਇਸ ਚੀਜ਼ ਨੂੰ ਲੈ ਕੇ ਕਿ ਐਜੂਕੇਸ਼ਨ ਹੀ ਬੇਸਿਕਲੀ ਜਿਹੜਾ ਆਧਾਰ ਹੈ, ਇੱਕ ਨੀਂਹ ਆ। ਆਪਾਂ ਬਾਕੀ ਚੀਜ਼ਾਂ ਨੂੰ, ਗਲੀਆਂ ਨਾਲੀਆਂ ਨੂੰ, ਸੜਕਾਂ ਦੀ ਤੇ ਗੱਲ ਕਰਦੇ ਆ, ਅਸਲੀ ਜਿਹੜਾ ਫਿਊਚਰ ਜਿਹੜਾ ਹੈ ਨਾ ਜੀ, ਉਹ ਪੜ੍ਹਾਈ ਤੇ ਇਨਵੈਸਟਮੈਂਟ ਦਾ ਆ। ਤੇ ਐਤਕੀ ਜਿਹੜਾ ਬਜਟ ਵੀ ਤੁਸੀਂ ਦੇਖੋਗੇ ਨਾ, ਪੜ੍ਹਾਈ ਤੇ ਬੜਾ ਵੱਡਾ ਜਿਹੜਾ ਖੁੱਲ ਖੁੱਲੇ ਦਿਲ ਦਿਲ ਨਾਲ ਦਿੱਤਾ, ਇੰਨਾ ਕਦੀ ਕਿਸੇ ਸਰਕਾਰ ਨੇ ਨਹੀਂ ਦਿੱਤਾ। ਸਾਡੀ ਕੋਸ਼ਿਸ਼ ਹੈ ਸਾਡੇ ਬੱਚੇ ਪੜ੍ਹਨ, ਆਫੀਸਰ ਲੱਗਣ। ਜਿੱਦਾਂ ਹੁਣ ਇੱਥੇ ਉਦਾਹਰਣ ਤਾਂ ਮੈਂ ਉਹੀ ਕਹਿੰਦਾ, ਕਿਤੇ ਦੂਰ ਨਹੀਂ ਜਾਣਾ, ਉਦਾਹਰਣ ਤਾਂ ਸਾਡੇ ਐਸਡੀਐਮ ਸਾਹਿਬ ਮੇਰੇ ਨਾਲ ਖੜੇ, he is from Mansa, Punjab ਤੋਂ ਆਈਏਐਸ ਆਫੀਸਰ। ਇਦਾਂ ਹੀ ਜਿਹੜੇ ਮੈਂ ਚਾਹੁੰਦਾ ਕਿ ਸਾਡੇ ਜਿਹੜੇ ਬੱਚੇ ਇਦਾਂ ਪੜ੍ਹ ਕੇ ਆਈਏਐਸ ਆਫੀਸਰ ਲੱਗਣ, ਇੱਥੇ ਆਪਣੀ ਸੇਵਾਵਾਂ ਦੇਸ਼ ਨੂੰ ਦੇਣ, ਦੇਸ਼ ਤੋਂ ਪੜ੍ਹਨ, ਤੇ ਨਾਲ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਆ ਪੰਜਾਬ ਦਾ ਫਿਰ ਤੋਂ ਚੰਗਾ ਹੋਵੇ, ਪਹਿਲਾਂ ਵਰਗਾ ਹੋਵੇ, ਸੁਖਾਲਾ ਹੋਵੇ। ਸਾਡੀ ਇਹੀ ਨੀਅਤ ਆ। ਸਰਕਾਰ ਜਿਹੜੀ ਆਪਣੇ ਵੱਲੋਂ ਪੂਰਾ ਸਾਥ ਦੇ ਰਹੀ ਤੇ ਨਾਲ ਜਿਹੜੇ ਬਾਕੀ ਪਿੰਡਾਂ ਦੇ ਮੋਹਤਬਾਰ ਬਾਕੀ ਸਾਰੇ ਜੀ, ਇਹ ਵੀ ਸਾਰਾ ਸਾਡਾ ਸਾਥ ਦੇ ਕੇ ਕੋਸ਼ਿਸ਼ ਕਰਨ ਕਿ ਵੱਧ ਤੋਂ ਵੱਧ ਬੱਚੇ ਆਪਣੇ ਪੜ੍ਹਾਉਣ। ਤੇ ਨਾਲੇ ਉੱਦਾਂ ਵੀ ਇਹਦਾ ਰਿਜ਼ਲਟ ਵੀ ਤੁਹਾਨੂੰ ਦਿਖ ਰਿਹਾ, ਪ੍ਰਾਈਵੇਟ ਸਕੂਲ ਤੋਂ ਬਹੁਤ ਬੱਚੇ ਛੱਡ ਕੇ ਸਰਕਾਰੀ ਸਕੂਲਾਂ 'ਚ ਦਾਖਲੇ ਵੀ ਲੈ ਰਹੇ। ਨਾਲ ਆਈਆਈਟੀ ਵਰਗੇ ਜਿਹੜੇ ਬਹੁਤ ਔਖੇ ਐਗਜ਼ਾਮ ਆ, ਉਹਦੇ ਚੋਂ ਰੀਸੈਂਟਲੀ ਇੱਕ ਸੌ ਨੱਬੇ ਦੇ ਆਸ-ਪਾਸ ਜਿਹੜੇ ਬੱਚਿਆਂ ਨੇ ਉਹ ਕਰੈਕ ਕੀਤਾ, ਉਹ ਬਹੁਤ ਵੱਡੀ ਗੱਲ ਆ। ਸੋ ਜਿਹੜੇ ਬੱਚੇ ਇੰਜੀਨੀਅਰਿੰਗ ਦੀ ਤਿਆਰੀ ਕਰਦੇ, ਉਹਨਾਂ ਨੂੰ ਪਤਾ ਹੋਣਾ ਕਿ ਆਈਆਈਟੀ ਦਾ exam is how tough it is. So ਇਹ ਲੈਵਲ ਆ ਸਾਡੇ ਗਵਰਨਮੈਂਟ ਸਕੂਲ ਦਾ ਤੇ ਇਹਨੂੰ ਆਪਾਂ ਹੋਰ ਉੱਤੇ ਲੈ ਕੇ ਜਾਣਾ, ਇਹੀ ਸਾਡੀ ਕੋਸ਼ਿਸ਼ ਹੈ।
ਇਸ ਤੋਂ ਪਹਿਲਾਂ ਧਾਲੀਵਾਲ ਬੇਟ ਵੀ ਗਏ ਤੁਸੀਂ, ਉੱਥੇ ਕੀ ਉਦਘਾਟਨ?
ਉੱਥੇ ਜੀ, ਉੱਥੇ ਅਸੀਂ ਉਦਘਾਟਨ ਕੀਤਾ ਸੇਮ ਐਜ਼ ਕਲਾਸਰੂਮਸ, ਤੇ ਉੱਥੇ ਬਾਉਂਡਰੀ ਵਾਲਸ ਦਾ ਜਿਹੜਾ ਉੱਥੇ ਕੰਮ ਹੋਇਆ। ਉੱਥੇ ਮੈਂ ਕਹਿੰਦਾ ਆ ਕਿ ਮੈਂ ਅੱਗੇ ਵੀ ਗੱਲ ਕਰਦਾ, ਬਾਹਰੋਂ ਲੰਘ ਜਾਂਦੇ ਆਪਾਂ ਕਹਿੰਦੇ ਨੇ ਕੰਮ ਕੀ ਹੋਇਆ, ਕਈ ਵਾਰੀ ਬੋਲਣਾ ਬੜਾ ਸੌਖਾ ਆ, ਗਰਾਊਂਡ ਤੇ ਨਾ ਐਫਰਟ ਵੀ ਕਰਨ ਲੋਕੀ, ਜਾ ਕੇ ਦੇਖਣ। ਜਿਹੜੇ ਆਪੋਜੀਸ਼ਨ ਵਾਲੇ ਬੰਦੇ ਆ ਨਾ, ਸਿਰਫ ਮਾਈਕ ਤੇ ਜਾਂ ਕੈਮਰੇ ਤੇ ਕਿਤੇ ਵੀ ਇਦਾਂ ਖੜ ਕੇ ਬੋਲ ਦੇਣਾ ਕਿ ਕੰਮ ਕਿੱਥੇ ਹੋ ਰਹੇ, ਉਹਨਾਂ ਕੋਲ ਫਿਰ ਤੁਰਨ ਜਾ ਕੇ ਧਾਲੀਵਾਲ ਬੇਟ ਵਾਲਾ ਵੀ ਸਕੂਲ ਇੱਕ ਵਾਰੀ ਦੇਖ ਲੈਣ। ਮਾਣ ਮਹਿਸੂਸ ਹੋਇਆ ਮੈਨੂੰ ਆਪ ਨੂੰ, ਮੇਰੇ ਨਾਲ ਐਸਡੀਐਮ ਸਾਹਿਬ ਖੜੇ, ਇਹ ਮੈਨੂੰ ਸਗੋਂ ਸਪੈਸ਼ਲੀ ਗੱਡੀ ਚ ਉਤਰਨ ਸਭ ਤੋਂ ਪਹਿਲਾਂ ਕਹਿੰਦੇ ਕਿ ਮੈਂ I am fascinated ਕਿ ਮੈਂ ਇਦਾਂ ਦਾ ਸਕੂਲ ਹੀ ਨਹੀਂ ਦੇਖਿਆ, ਪ੍ਰਾਈਵੇਟ ਸਕੂਲ ਤੋਂ ਵੀ ਵਧੀਆ। ਮੈਂ ਆਪ ਕਾਫੀ ਪ੍ਰਾਈਵੇਟ ਸਕੂਲਾਂ 'ਚ ਪੜ੍ਹੇ ਆ, ਮੈਂ ਇਦਾਂ ਦੀ ਫੈਸਿਲਿਟੀ ਕਿਤੇ ਨਹੀਂ ਦੇਖੀ। ਜਿਹੜੀ ਥੋੜ ਸੀ ਪਿਛਲੀਆਂ ਸਰਕਾਰਾਂ ਵੱਲੋਂ ਜਾਣਬੁੱਝ ਕੇ ਰੱਖੀ ਗਈ ਕਿ ਬੱਚੇ ਨਾ ਕਿਤੇ ਪੜ੍ਹ ਜਾਣ, ਉਹ ਥੋੜ ਸਾਡੀ ਸਰਕਾਰ ਪੂਰੀ ਕਰਕੇ ਬੱਚੇ ਚੰਗੇ ਲੈਵਲ ਤੇ ਪੜ੍ਹਾਵਾਂਗੇ।
ਇਸ ਤੋਂ ਇਲਾਵਾ ਸਰਕਾਰ ਹੋਰ ਕੀ ਉਪਰਾਲੇ ਕਰ ਰਹੀ ਹੈ?
ਦੇਖੋ ਜੀ, ਉਪਰਾਲੇ ਇਸ ਚੀਜ਼ ਦਾ ਤੁਸੀਂ ਆਪ ਤੁਸੀਂ ਦੇਖ ਰਹੇ ਆ ਕਿ ਸੜਕ ਸੁਰੱਖਿਆ ਫੋਰਸ ਵਾਲਾ ਕੰਮ ਕੀਤਾ, ਹੈਲਥ ਦੇ ਵਿੱਚ ਜਿਹੜਾ ਕੰਮ ਕੀਤਾ ਆ, ਅੱਠ ਸੌ ਇਕਿਆਸੀ ਦੇ ਆਸ-ਪਾਸ ਜਿਹੜੇ ਆ ਆਮ ਆਦਮੀ ਕਲੀਨਿਕ ਖੋਲੇ ਗਏ, ਉਹ ਇੱਕ ਅਲੱਗ ਸਿਸਟਮ ਨਾਲ ਪੈਰਲਲ ਸਟਾਰਟ ਕਰ ਦਿੱਤਾ। ਜਿਹੜਾ ਪੁਰਾਣਾ ਸੀ ਉਹ ਸੀਗੇ ਸੀਗੇ, ਹੁਣ ਡਾਕਟਰ ਜਿਹੜੇ ਆ ਅਲੱਗ ਤੋਂ ਜਿਹੜੇ ਆਮ ਆਦਮੀ ਕਲੀਨਿਕਸ ਉਹ ਦਿੱਤੇ ਗਏ। ਉਹ ਤੋਂ ਇਲਾਵਾ ਜਿਹੜਾ ਆ ਇਨਫਰਾਸਟ੍ਰਕਚਰ ਨੂੰ ਸਟਰੋਂਗ ਕਰਨ ਦੀ ਕੋਸ਼ਿਸ਼ ਕਰ ਰਹੇ। ਔਰ ਤੁਸੀਂ ਹੁਣ ਉਦਾਹਰਣ ਤੇ ਤੁਸੀਂ since you are from Nadala, ਤੁਹਾਨੂੰ ਤੇ ਹੁਣ ਪਤਾ ਨਡਾਲਾ ਕੋਈ ਨਵਾਂ ਅੱਜ ਦਾ ਥੋੜਾ ਵਸਿਆ ਆ, ਆਜ਼ਾਦੀ ਤੋਂ ਕਦੋਂ ਦੀ ਗੱਲਾਂ, ਕਿੰਨੇ ਪੁਰਾਣੇ ਪਰਿਵਾਰ ਰਹਿ ਰਹੇ ਉੱਥੇ। ਸੀਵਰੇਜ ਸੀਗਾ ਉੱਥੇ? ਨਹੀਂ ਸੀ ਨਾ। ਪੁਰਾਣੀਆਂ ਸਰਕਾਰਾਂ ਵੀ ਇੱਥੇ ਸੀ, ਆ ਲੀਡਰ ਵੀ ਇੱਥੇ ਹੀ ਸੀਗੇ, ਉਦੋਂ ਨਹੀਂ ਸੀਵਰੇਜ ਪਵਾ ਲਿਆ। ਸੀਵਰੇਜ ਸਾਡੀ ਸਰਕਾਰ ਪਾ ਰਹੀ, ਹੁਣ ਪਾਣੀ ਦੇ ਕਨੈਕਸ਼ਨ ਦੇ ਰਹੇ ਆ। ਹੋਰ ਵੀ ਜਿਹੜੀਆਂ ਫੈਸਿਲਿਟੀਆਂ ਜਿੱਦਾਂ ਜਿਹੜੀਆਂ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕੰਮ ਪੂਰਾ ਐਂਡ ਹੋਮਵਰਕ ਸਾਡਾ ਪੂਰਾ ਹੁੰਦਾ, ਕੰਮ ਐ ਡਿਲੀਵਰ ਕਰਕੇ ਦਵਾਂਗੇ, ਰਿਪੋਰਟ ਕਾਰਡ ਲੈ ਕੇ ਪਬਲਿਕ ਚ ਆਵਾਂਗੇ, ਤੁਸੀਂ ਦੇਖਿਓ। Thank you.